ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਆਜ਼ਾਦ ਆਵਾਜ਼, ਮੈਂ ਪ੍ਰਦੀਪ ਧੁੰਨਾ। ਅੱਜ ਦੀ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਅਟਲ ਪਾਰਕ ਤੋਂ, ਜਿੱਥੇ ਅੱਜ ਸਤਿਗੁਰ ਦਲੀਪ ਸਿੰਘ ਜੀ ਦਾ ਜਨਮ ਦਿਨ ਮਨਾਇਆ ਗਿਆ। ਸਮੂਹ ਨਾਮਧਾਰੀ ਸੰਗਤ ਆ ਜਿਹੜੀ, ਉਹਦੇ ਵੱਲੋਂ ਰਲ ਕੇ ਉੱਥੇ ਪੌਦੇ ਲਾਏ ਗਏ। ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪੌਦੇ ਲਾ ਕੇ ਅਟਲ ਪਾਰਕ ਦੇ ਵਿੱਚ ਪੂਰੀ ਨਾਮਧਾਰੀ ਮਰਜ਼ਾਦਾ ਦੇ ਨਾਲ ਸਤਿਗੁਰ ਦਲੀਪ ਸਿੰਘ ਦਾ ਜਨਮ ਦਿਨ ਮਨਾਇਆ ਗਿਆ। ਇਸ ਵਿੱਚ ਆਸ-ਪਾਸ ਦੇ ਪਿੰਡਾਂ ਦੀ ਸਮੂਹ ਨਾਮਧਾਰੀ ਸੰਪਰਦਾਇ ਦੀ ਸੰਗਤ ਆ ਜਿਹੜੀ, ਉਹ ਵੀ ਪਹੁੰਚੀ ਸੀ। ਜੀਵਨ ਨਗਰ, ਸੰਤ ਨਗਰ, ਆਸ-ਪਾਸ ਦੇ ਜਿੰਨੇ ਵੀ ਏਰੀਏ ਦੇ ਨਾਲ ਜੁੜੇ ਹੋਏ ਨਾਮਧਾਰੀ ਬੈਲਟ ਆ, ਸਾਰੀ ਇੱਥੇ ਪਹੁੰਚੀ ਤੇ ਪਾਰਕ ਦੇ ਵਿੱਚ ਸਤਿਗੁਰ ਦਲੀਪ ਸਿੰਘ ਜੀ ਦਾ ਜਨਮ ਦਿਨ ਮਨਾਇਆ ਗਿਆ। ਉਸ ਤੋਂ ਬਾਅਦ ਰਾਮ ਮੰਦਿਰ ਦੇ ਵਿੱਚ ਕੀਰਤਨ ਕੀਤਾ ਗਿਆ ਸਮੂਹ ਨਾਮਧਾਰੀ ਸੰਪਰਦਾ ਵੱਲੋਂ ਤੇ ਕੇਲਿਆਂ ਦਾ ਪ੍ਰਸ਼ਾਦ, ਖੀਰ ਦਾ ਪ੍ਰਸ਼ਾਦ ਵੰਡ ਕੇ ਖੁਸ਼ੀਆਂ ਦੇ ਨਾਲ ਸਤਿਗੁਰ ਦਲੀਪ ਸਿੰਘ ਜੀ ਦਾ ਜਨਮ ਦਿਨ ਜਿਹੜਾ ਮਨਾਇਆ ਗਿਆ। ਪਹਿਲਾਂ ਵੀ ਇਸ ਤਰ੍ਹਾਂ ਹੀ ਮਨਾਏ ਜਾਂਦੇ ਆ ਵੀ ਜਦੋਂ ਵੀ ਜਨਮ ਦਿਨ ਮਨਾਏ ਜਾਂਦੇ ਆ, ਸਮੂਹ ਨਾਮਧਾਰੀ ਸੰਗਤ ਵੱਲੋਂ ਪੌਦੇ ਲਾ ਕੇ ਹੀ ਮਨਾਏ ਜਾਂਦੇ ਆ। ਇਸ ਤਰ੍ਹਾਂ ਦੇ ਨਾਲ ਵਾਤਾਵਰਨ ਆ ਜਿਹੜਾ ਉਹ ਵੀ ਸਹੀ ਰਹਿੰਦਾ ਤੇ ਪਾਰਕ ਦੇ ਵਿੱਚ ਕਾਫੀ ਪੌਦੇ ਲਾਏ ਗਏ, ਫੁੱਲਦਾਰ, ਫਲਦਾਰ, ਸੈਂਕੜਿਆਂ ਦੀ ਗਿਣਤੀ ਵਿੱਚ ਪੌਦੇ ਲਾ ਕੇ ਸਮੂਹ ਨਾਮਧਾਰੀ ਸੰਪਰਦਾ ਵੱਲੋਂ, ਆਸ-ਪਾਸ ਦੇ ਪਿੰਡਾਂ ਦੀ ਸਮੂਹ ਨਾਮਧਾਰੀ ਸੰਗਤ ਵੱਲੋਂ ਸਤਿਗੁਰ ਦਲੀਪ ਸਿੰਘ ਜੀ ਦਾ ਜਨਮ ਦਿਨ ਅੱਜ ਅਟਲ ਪਾਰਕ ਦੇ ਵਿੱਚ ਮਨਾਇਆ ਗਿਆ। ਸਵੇਰੇ 7 ਵਜੇ ਤੋਂ ਲੈ ਕੇ ਤਕਰੀਬਨ 1 ਘੰਟਾ ਇਹ ਪ੍ਰੋਗਰਾਮ ਚੱਲਿਆ ਜਿਹੜਾ ਪੌਦਾ ਲਾਉਣ ਵਾਲਾ ਸੀ ਤੇ ਵੱਖ-ਵੱਖ ਬੁਲਾਰਿਆਂ ਵੱਲੋਂ ਸਤਿਗੁਰ ਦਲੀਪ ਸਿੰਘ ਜੀ ਦੀ ਮਹਿਮਾ ਗਾਈ ਗਈ ਅਤੇ ਉਹਨਾਂ ਬਾਰੇ ਜਾਣਕਾਰੀ ਦਿੱਤੀ ਗਈ। ਆਓ ਆਪਾਂ ਗੱਲਬਾਤ ਕਰਦੇ ਹਾਂ ਸਮੂਹ ਨਾਮਧਾਰੀ ਸੰਪਰਦਾ ਦੇ ਜਿੰਨੇ ਵੀ ਮੈਂਬਰ ਪਹੁੰਚੇ ਆ, ਸੰਗਤ ਪਹੁੰਚੀ ਆ ਤੇ ਹੋਰ ਵੀ ਜੋ ਵੀ ਉੱਥੇ ਪਹੁੰਚੇ ਸੀ, ਉਹਨਾਂ ਵੱਲੋਂ ਸਤਿਗੁਰ ਦਲੀਪ ਸਿੰਘ ਜੀ ਬਾਰੇ ਕੀ ਆਪਣੀ ਜਿਹੜੀ ਵਿਚਾਰਧਾਰਾ ਉਹ ਰੱਖੀ ਗਈ। ਆਓ ਆਪਾਂ ਦੇਖਦੇ ਹਾਂ ਵੀਡੀਓ ਦੇ ਵਿੱਚ। ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ।
ਸਤਿਕਾਰਯੋਗ ਸਾਧ ਸੰਗਤ ਜੀ, ਆਪ ਜੀ ਨੇ ਬਹੁਤ ਕਿਰਪਾ ਕੀਤੀ ਹੈ, ਜਿਹੜਾ ਇਸ ਪਾਰਕ 'ਚ ਆ ਕੇ ਦਰਸ਼ਨ ਦਿੱਤੇ ਨੇ ਸਤਿਗੁਰੂ ਦਲੀਪ ਸਿੰਘ ਜੀ ਦੇ ਜਨਮ ਦਿਨ ਦੀ ਖੁਸ਼ੀ ਵਿੱਚ। ਤੋ ਮੈਂ ਇਹਨਾਂ ਬੱਚਿਆਂ ਨੂੰ ਦੋ ਸ਼ੇਰ ਸੁਣਾਵਾਂਗਾ ਚੌਕੇ। ਸਾਰਿਆਂ ਹੀ ਅੰਗਾਂ ਨੇ ਜਵਾਬ ਦੇ ਦਿੱਤਾ। ਮੇਰੇ ਵੱਲ ਧਿਆਨ ਕਰਕੇ ਸੁਣਿਓ। ਸਾਰਿਆਂ ਹੀ ਅੰਗਾਂ ਨੇ ਜਵਾਬ ਦੇ ਦਿੱਤਾ, ਜਵਾਨੀ ਵਿੱਚ ਜਿਨ੍ਹਾਂ ਕੰਮ ਬਹੁਤ ਸੀ ਕੀਤਾ। ਬੁਢੇਪੇ ਵਿੱਚ ਅੰਗ ਕੋਈ ਦੇਂਦਾ ਨਾ ਸਹਾਰੇ ਨੂੰ, ਤੇ ਕੋਈ ਨਾ ਪਛਾਣੇ ਬੁੱਢੜੇ ਵਿਚਾਰੇ ਨੂੰ। ਨੂੰਹਾਂ ਪੁੱਤ ਕਹਿਣ ਬੁੱਢਾ ਖਊ ਖਊ ਕਰਦਾ ਫਿਰੇ, ਥੁੱਕ ਥੁੱਕ ਸਾਰਾ ਵਿਹੜਾ ਭਰਦਾ ਫਿਰੇ। ਯਾਦ ਕਰ ਰੋਵੇ ਬੀਤੇ ਟਾਈਮ ਸਾਰੇ ਨੂੰ, ਕੋਈ ਨਾ ਪਛਾਣੇ ਬੁੱਢੜੇ ਵਿਚਾਰੇ ਨੂੰ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
संगत करते हुए महिला मंडल। बड़ा अच्छा प्रोग्राम। एक एक पौधा लेके आए गाड़ी से अपने।
ਇੱਕ ਜੈਕਾਰਾ ਲਗਾਵਾਂਗੇ। ਜੋ ਬੋਲੇ ਸੋ ਨਿਹਾਲ। ਅੱਜ ਠਾਕੁਰ ਬਾਬਾ ਦਲੀਪ ਸਿੰਘ ਜੀ ਦਾ 72ਵਾਂ ਜਨਮ ਦਿਨ ਹੈ ਤੇ ਮੇਰਾ ਕਈ ਵਾਰ ਉੱਥੇ ਜਾਣਾ ਹੋਇਆ ਹੈ ਤੇ ਸੰਗਤ ਨਾਲ ਮਿਲਣਾ ਹੋਇਆ ਹੈ। ਜਦੋਂ ਅਯੋਧਿਆ ਦੇ ਵਿੱਚ ਰਾਮ ਮੰਦਿਰ ਬਣ ਰਿਹਾ ਸੀ ਤੇ ਔਨ ਰਿਕਾਰਡ ਦੀ ਗੱਲ ਹੈ, ਜਿਹੜਾ ਸਭ ਤੋਂ ਵੱਡਾ ਲੰਗਰ ਤੇ ਸਭ ਤੋਂ ਲੰਬਾ ਲੰਗਰ ਚੱਲਿਆ, ਉਹ ਠਾਕੁਰ ਬਾਬਾ ਦਲੀਪ ਸਿੰਘ ਜੀ ਦੇ ਦੁਆਰਾ ਚਲਾਇਆ ਗਿਆ ਸੀ।
ਜੋ ਬੋਲੇ ਸੋ ਨਿਹਾਲ।
ਤੇ ਸੰਗਤ ਦਾ ਜੋ ਪ੍ਰੇਮ ਪਿਆਰ ਧਰਮ ਦੇ ਪ੍ਰਤੀ, ਪਰਿਆਵਰਣ ਦੇ ਪ੍ਰਤੀ ਹੈ, ਇਹ ਲਗਾਤਾਰ ਹੈ। ਹਰ ਉਹਨਾਂ ਦੇ ਜਨਮ ਦਿਨ ਤੇ ਪੌਦੇ ਲਗਾਣੇ, ਲੰਗਰ ਲਗਾਣਾ, ਇਹ ਬਹੁਤ ਵੱਡੀ ਚੀਜ਼ ਹੈ ਜੋ ਠਾਕੁਰ ਬਾਬਾ ਦਲੀਪ ਸਿੰਘ ਜੀ ਦੁਆਰਾ, ਉਹਨਾਂ ਦੇ ਅਨੁਯਾਈਆਂ ਦੁਆਰਾ ਲਗਾਤਾਰ ਸਮਾਜ ਨੂੰ ਦਿੱਤੀ ਜਾ ਰਹੀ ਹੈ। ਔਰ ਹਰ ਵਾਰ ਜਦੋਂ ਵੀ ਮੇਰਾ ਉੱਥੇ ਜਾਣਾ ਹੁੰਦਾ ਹੈ ਗੁਰਦੁਆਰਾ ਸਾਹਿਬ, ਤਾਂ ਬੜਾ ਪ੍ਰੇਮ ਪਿਆਰ ਤੇ ਬੜਾ ਸਨੇਹ ਮਿਲਦਾ ਹੈ ਸੰਗਤ ਦੁਆਰਾ। ਇਸ ਪਿਆਰ ਦੇ, ਇਸ ਆਸ਼ੀਰਵਾਦ ਦੇ ਲਈ ਵੀ ਮੈਂ ਉਹਨਾਂ ਦੀ ਬਹੁਤ ਬਹੁਤ ਤਹਿ ਦਿਲ ਤੋਂ ਉਹਨਾਂ ਦਾ ਆਭਾਰ ਵਿਅਕਤ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਹਮੇਸ਼ਾ ਆਪਣਾ ਇੰਨਾ ਆਸ਼ੀਰਵਾਦ, ਇੰਨਾ ਪ੍ਰੇਮ ਤੇ ਇੰਨਾ ਸਨੇਹ ਦਿੱਤਾ ਹੈ। ਤੇ ਉਹਨਾਂ ਦੀ ਪੂਰੀ ਸੰਗਤ ਦੁਆਰਾ ਜੋ ਇਹ ਪੌਦਾ ਰੋਪਣ ਦਾ ਕੰਮ ਕੀਤਾ ਜਾ ਰਿਹਾ ਹੈ, ਇਹ ਸਿਰਫ ਉਹਨਾਂ ਦੇ ਪ੍ਰਤੀ ਆਪਣਾ ਪ੍ਰੇਮ ਨਹੀਂ ਹੈ, ਇਹ ਸਮਾਜ ਦੇ ਪ੍ਰਤੀ ਤੇ ਪਰਿਆਵਰਨ ਦੇ ਪ੍ਰਤੀ ਆਪਦਾ ਜੋ ਉਹ ਇੱਕ ਪਿਆਰ, ਇੱਕ ਆਸ਼ੀਰਵਾਦ ਦੂਰ ਬੈਠੇ ਵੀ ਸਾਨੂੰ ਦੇ ਰਹੇ ਨੇ। ਔਰ ਸਾਡੀ ਪਰਮਾਤਮਾ ਤੋਂ, ਰੱਬ ਅੱਗੇ ਇਹੀ ਅਰਦਾਸ ਹੈ ਕਿ ਜਲਦੀ ਠਾਕੁਰ ਬਾਬਾ ਦਲੀਪ ਸਿੰਘ ਜੀ ਆਪਣੇ ਬੱਚਿਆਂ ਦੇ ਵਿੱਚ ਆਣ ਤੇ ਆਪਣਾ ਪ੍ਰੇਮ ਆਸ਼ੀਰਵਾਦ ਉਹਨਾਂ ਨੂੰ ਸਾਹਮਣੇ ਬੈਠ ਕੇ ਦੇਣ। ਇਹੀ ਅਸੀਂ ਰੱਬ ਤੋਂ ਅੱਜ ਉਹਨਾਂ ਦੇ ਜਨਮ ਦਿਨ ਤੇ ਦੁਆ ਕਰਦੇ ਹਾਂ। ਦੁਬਾਰਾ ਸਭ ਨੂੰ ਠਾਕੁਰ ਬਾਬਾ ਦਲੀਪ ਸਿੰਘ ਜੀ ਦੇ 72ਵੇਂ ਜਨਮ ਦਿਨ ਦੀ ਬਹੁਤ ਬਹੁਤ ਵਧਾਈ ਤੇ ਬਹੁਤ ਬਹੁਤ ਸ਼ੁਭਕਾਮਨਾਵਾਂ।
ਜੋ ਬੋਲੇ ਸੋ ਨਿਹਾਲ। सभी संस्थाओं का अटल पार्क में बहुत बहुत स्वागत है। देखो, जो बात मैं कहना चाहती थी वो भाई साहब ने बोल दी है कि जो हम पौधे लगा रहे हैं, अगर हमने इनकी देख रेख नहीं करी तो लगाने का कोई फायदा नहीं है। जितने भी पौधे लगाए हैं, जो जो अपना पौधा लगा रहा है ना, वो उसकी देख रेख करेगा, उसको लगाने का तो ही फायदा है। बाकी सब बातें बता ही दी हैं। और सतगुरु दलीप सिंह जी के जन्मदिन पर सभी को बहुत बहुत बधाई। बीइंग ऑफ योग टीचर, एक योग टीचर होने के नाते मैं आप सभी को एक रिक्वेस्ट करना चाहूंगी कि प्लीज 1 घंटा आप अपने लिए जरूर निकालें। देखो, हम सत्संग में भी अगर कोई भी हम समाज सेवा कर रहे हैं, कोई भी काम कर रहे हैं, अगर हमारा शरीर स्वस्थ होगा हम तो ही कर पाएंगे, नहीं तो हम वो भी नहीं कर पाएंगे। और एक बार फिर से मेरी सबसे रिक्वेस्ट है, आप अपने लिए आधा घंटा, 1 घंटा जरूर निकालें। और मैं तो यही कहूंगी, जो अपने आप से प्यार करता है, अपने परिवार से प्यार करता है, वो अपने लिए 1 घंटा जरूर निकालेगा। फिर से सतगुरु दलीप सिंह जी के जन्मदिन की सभी को बहुत बहुत बधाई। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਜੋ ਬੋਲੇ ਸੋ ਨਿਹਾਲ। ਸਾਡੇ ਸ੍ਰੀ ਜੀਵਨ ਨਗਰ ਦੇ ਇਲਾਕੇ ਦੀ ਸਾਧ ਸੰਗਤ ਵੱਲੋਂ ਆਪ ਜੋ ਵੀ ਸੱਜਣ ਮਿੱਤਰ ਇੱਥੇ ਆਏ ਨੇ, ਉਹਨਾਂ ਸਭ ਨੂੰ ਜੀ ਆਇਆਂ ਕਹਿੰਦੇ ਹਾਂ। ਉਹ ਬਹੁਤ ਬਹੁਤ ਵਧਾਈ ਦੇ ਪਾਤਰ ਹਨ। ਤੇ ਸਾਡੇ ਸ੍ਰੀ ਸਤਿਗੁਰੂ ਦਲੀਪ ਸਿੰਘ ਜੀ ਨੇ ਇੱਕ ਨਾਅਰਾ ਬਣਾਇਆ ਹੈ, ਉਹ ਮੈਂ ਆਪ ਜੀ ਦੇ ਸਾਹਮਣੇ ਪੇਸ਼ ਕਰਨ ਲੱਗਾ ਵਾਂ, ਤੇ ਉਹ ਬੜੇ ਧਿਆਨ ਨਾਲ ਸੁਣਨਾ ਜੀ। ਅਸੀਂ ਸਾਰੇ ਇੱਕ ਹਾਂ, ਗੁਰੂ ਨਾਨਕ ਦੇ ਸਿੱਖ ਹਾਂ। ਅਸੀਂ ਸਾਰੇ ਇੱਕ ਹਾਂ, ਪੰਥ ਪਾੜਨਾ ਪਾਪ ਹੈ, ਏਕਤਾ ਵਿੱਚ ਪ੍ਰਤਾਪ ਹੈ। ਇਹ ਸਾਡੇ ਗੁਰੂ ਜੀ ਦਾ ਇੱਕ ਨਾਅਰਾ ਬਣਾਇਆ ਹੋਇਆ ਹੈ, ਜੋ ਕਿ ਬਹੁਤ ਇਸ ਨਾਅਰੇ ਨੂੰ ਸਾਰਿਆਂ ਨੇ ਹੀ ਅਪਣਾਇਆ ਹੈ। ਸੋ ਬਹੁਤ ਬਹੁਤ ਧੰਨਵਾਦ ਆਪ ਜੀ ਦਾ ਇੱਥੇ ਆਉਣ ਦਾ। ਹੁਣ ਆਪਣੇ ਇੱਥੇ ਪੌਦਾ ਰੋਪਣ ਕਰਕੇ ਫਿਰ 1 ਘੰਟਾ ਰਾਮ ਮੰਦਿਰ ਦੇ ਵਿੱਚ ਕੀਰਤਨ ਹੋਏਗਾ। ਜੋ ਵੀ ਉੱਥੇ ਜਾ ਸਕਦਾ ਹੈ, ਸਾਧ ਸੰਗਤ ਉੱਥੇ ਦਰਸ਼ਨ ਦੇਵੇ ਤੇ ਕੀਰਤਨ ਦਾ ਆਨੰਦ ਮਾਣੇ। ਸਤਿ ਸ਼੍ਰੀ ਅਕਾਲ ਜੀ।
भाई ने बहुत ही अच्छा दिखा आपका। और गुरु जी का जन्मदिन जो है, 72वां जन्मदिन है, इन्होंने अपने जो पेड़ा जन्मदिन मनाने के लिए गुरु जी का हम पूरी क्लास और पूरा अटल पार्क उनका स्वागत करते हैं और हम उनसे प्रार्थना भी करते हैं कि गुरु जी हर साल अपना जन्मदिन हमारे साथ ही मनाएं। संगत करते हुए महिला मंडल। बड़ा अच्छा प्रोग्राम। एक एक पौधा लेके आए गाड़ी से अपने हाथ। बहुत ही अच्छा दिन है आज का और गुरु जी का जन्मदिन जो है, 72वां जन्मदिन, इन्होंने अपने जो पेड़ा जन्मदिन मनाने के लिए गुरु जी का हम पूरी क्लास और पूरा अटल पार्क उनका स्वागत करते हैं और हम उनसे प्रार्थना भी करते हैं कि गुरु जी हर साल अपना जन्मदिन हमारे साथ ही मनाएं। संगत करते हुए महिला मंडल। बड़ा अच्छा प्रोग्राम। एक एक पौधा लेके आए गाड़ी से अपने।